ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਚਾਰ ਲਾਈਨਾਂ ਪਿੰਡ ਦਾਨਗੜ੍ਹ ਦੀ ਸਿਫਤ 'ਚ। ਪਿੰਡ ਦਾਨਗੜ੍ਹ ਕਰਾਂ ਕੀ ਸਿਫਤ ਭਾਈ, ਪਿੰਡ ਪਿੰਡ ਦਾਨਗੜ੍ਹ ਦੀ ਕਰਾਂ ਕੀ ਸਿਫਤ ਭਾਈ, ਸਾਂਝਾ ਗੁਰੂ ਘਰ ਸਾਂਝਾ ਸ਼ਮਸ਼ਾਨ ਇੱਥੇ। ਬ੍ਰਿਗੇਡੀਅਰ ਡਾਕਟਰ ਤੇ ਹੋਰ ਵੀ ਬਹੁਤ ਅਫਸਰ ਬੇਦਲ ਸਾਹਿਬ ਵਰਗੇ ਹੋਏ ਵਿਦਵਾਨ ਇੱਥੇ। ਤੀਜਾ ਹਿੱਸਾ ਹੈ ਪਿੰਡ ਪਟਵਾਰੀਆਂ ਦਾ, ਤੀਜਾ ਹਿੱਸਾ ਹੈ ਪਿੰਡ ਪਟਵਾਰੀਆਂ ਦਾ, ਮਾਡਲ ਟਾਊਨ ਬਣਿਆ ਆਲੀਸ਼ਾਨ ਇੱਥੇ। ਇੱਕਾ ਦੁੱਕਾ ਕਿਆ ਗੈਰੀ ਤਾਂ ਹਰ ਥਾਂ ਹੁੰਦੀ, ਪਰ ਮਿਲ ਕੇ ਰਹਿੰਦੇ ਸਿੱਖ ਹਿੰਦੂ ਮੁਸਲਮਾਨ ਇੱਥੇ, ਮਿਲ ਕੇ ਰਹਿੰਦੇ ਸਿੱਖ ਹਿੰਦੂ ਮੁਸਲਮਾਨ ਇੱਥੇ। ਅੱਜ ਕੌਣ ਆਇਆ? ਪਟਨੇ ਜਨਮ ਲਿਆ ਮਰਦ ਅਗੰਮੜੇ ਨੇ, ਖੇਡਾਂ ਬਚਪਨ ਦੀਆਂ ਬੜੀਆਂ ਨਿਆਰੀਆਂ ਸੀ। ਛੋਟੀ ਉਮਰ ਸੀ ਪਿਤਾ ਸ਼ਹੀਦ ਹੋਏ, ਗੋਬਿੰਦ ਰਾਏ ਤੇ ਵੱਡੀਆਂ ਜ਼ਿੰਮੇਵਾਰੀਆਂ ਸੀ। ਅਣਖ ਮਰ ਗਈ ਮੁਗਲਾਂ ਦਾ ਸਾਥ ਦਿੱਤਾ, ਬਾਈ ਧਾਰਾਂ ਵੀ ਕਰੀਆਂ ਗਦਾਰੀਆਂ ਸੀ। ਕਿਰਪਾ ਕਾਲ ਕੇਰੀ ਭਈ ਜੀਤ ਮੇਰੀ, ਨਿਸ਼ਚੇ ਕਰ ਜਿੱਤੀਆਂ ਜੰਗਾਂ ਸਾਰੀਆਂ ਸੀ। ਆਪਣੇ ਪਿਤਾ ਦੇ ਸੀਸ ਦੀ ਤੂਲ ਦੇ ਕੇ ਬੇੜੀ ਜਿਨ੍ਹਾਂ ਦੀ ਬੰਨੇ ਉਹ ਲਾਉਣ ਆਇਆ ਹੈ। ਅਕਿਰਤ ਘਣ ਗੁਰੂ ਘਰ ਵੱਲ ਹੱਥ ਕਰਕੇ ਉਹ ਵੀ ਪੁੱਛਦੇ ਨੇ ਅੱਜ ਕੌਣ ਆਇਆ। ਚਾਰ ਵਰਨਾਂ ਵਿੱਚ ਵੰਡੇ ਬਦਕਿਸਮਤਾਂ ਦਾ, ਚਾਰ ਵਰਨਾਂ ਵਿੱਚ ਵੰਡੇ ਬਦਕਿਸਮਤਾਂ ਦਾ, ਨਾ ਮੂਰਤੀ ਮੰਦਰ ਨਾ ਭਗਵਾਨ ਸਾਂਝਾ, ਦੁੱਖ ਸੁੱਖ ਨਾ ਜ਼ਿੰਦਗੀ ਮੌਤ ਸਾਂਝੀ, ਨਾ ਭਵਿੱਖ ਸਾਂਝਾ ਤੇ ਨਾ ਵਰਤਮਾਨ ਸਾਂਝਾ। ਇਸ਼ਟ ਕਰਮ ਨਾ ਪੂਜਾ ਦੀ ਵਿਧੀ ਸਾਂਝੀ, ਨਰਕ ਸੁਰਗ ਨਾ ਮੁਰਦਾ ਸ਼ਮਸ਼ਾਨ ਸਾਂਝਾ, ਸ਼ਰਮ ਧਰਮ ਬਲ ਬੁੱਧ ਨਾ ਅਣਖ ਸਾਂਝੀ, ਪਿੰਡ ਸ਼ਹਿਰ ਨਾ ਜੰਗੇ ਮੈਦਾਨ ਸਾਂਝਾ। ਆਪਸ ਵਿੱਚ ਲੜਦੇ ਲੜ ਮਰਦੇ ਬੇਗੈਰਤਾਂ ਦੇ ਗਲੋਂ ਤੌਕ ਗੁਲਾਮੀ ਦਾ ਲਾਹੁਣ ਆਇਆ। ਜਿਹੜੇ ਫਰਸ਼ ਤੋਂ ਸਿੱਖੀ ਦੇ ਅਰਸ਼ ਝਾੜੇ ਉਹ ਵੀ ਪੁੱਛਦੇ ਨੇ ਅੱਜ ਕੌਣ ਆਇਆ। ਆਪੇ ਗੁਰੂ ਚੇਲਾ ਬਣ ਕੇ ਜੋ ਸਾਜਿਆ ਸੀ, ਕੰਡਾ ਵੈਰੀ ਦਾ ਕੱਢਿਆ ਖਾਲਸੇ ਨੇ। ਕੱਚੀ ਗਲੀ ਖਿਦਰਾਣੇ ਦੀ ਢਾਬ ਹੋਵੇ ਸਿੰਘਾਂ ਹੋ। ਆਪੇ ਗੁਰੂ ਚੇਲਾ ਬਣ ਕੇ ਜੋ ਸਾਜਿਆ ਸੀ, ਕੰਡਾ ਵੈਰੀ ਦਾ ਖਾਲਸੇ ਕੱਢਿਆ ਏ। ਕੱਚੀ ਗਲੀ ਖਿਦਰਾਣੇ ਦੀ ਢਾਬ ਹੋਵੇ, ਸਿੰਘਾਂ ਹੌਸਲਾ ਕਿਤੇ ਨਾ ਛੱਡਿਆ ਏ। ਜੋ ਸ਼ਰਨ ਆਇਆ ਉਹਨੂੰ ਕੰਠ ਲਾਇਆ, ਤੇ ਜਿਹਨੇ ਅੱਖ ਚੁੱਕੀ ਗਾਟੋਂ ਵੱਢਿਆ ਏ, ਜਿਹਨੇ ਅੱਖ ਚੁੱਕੀ ਗਾਟਾ ਵੱਢਿਆ ਏ। ਸਾਨੀ ਹੋਇਆ ਨਾ ਗੁਰੂ ਦਸ਼ਮੇਸ਼ ਜੀ ਦਾ, ਝੰਡਾ ਜਿੱਤ ਦਾ ਸਦਾ ਹੀ ਗੱਡਿਆ ਏ। ਬਾਲਣ ਪਾ ਸਰਬੰਸ ਦੀਆਂ ਹੱਡੀਆਂ ਦਾ, ਬਾਲਣ ਪਾ ਸਰਬੰਸ ਦੀਆਂ ਹੱਡੀਆਂ ਦਾ, ਭੱਠੀ ਅਣਖ ਦੀ ਜਿਨ੍ਹਾਂ ਲਈ ਤੌਣ ਆਇਆ।
ਹਾਏ ਗੁਰੂ ਘਰ ਵੱਲ ਹੱਥ ਕਰਕੇ ਉਹ ਵੀ ਪੁੱਛਦੇ ਨੇ ਅੱਜ ਕੌਣ ਆਇਆ। ਔਰੰਗਜ਼ੇਬ ਨੂੰ ਲਿਖਿਆ ਸੀ ਜ਼ਫਰਨਾਮਾ, ਤੇਰੇ ਪੈਰੀਂ ਅੰਗਿਆਰ ਵਿਛਾ ਦਿਆਂਗਾ, ਇਹ ਸ਼ੂਦਰ ਨੇ ਪੱਗ ਨਹੀਂ ਬੰਨ੍ਹ ਸਕਦੇ, ਇਹਨਾਂ ਸਿਰ ਦੁਮਾਲੇ ਸਜਾ ਦਿਆਂਗਾ, ਇਹਨਾਂ ਸਿਰ ਦੁਮਾਲੇ ਸਜਾ ਦਿਆਂਗਾ। ਪੈਰ ਕੀੜੀ ਤੇ ਧਰਨ ਤੋਂ ਡਰਦਿਆਂ ਨੂੰ ਸਵਾ ਲੱਖ ਨਾਲ ਕੱਲਾ ਲੜਾ ਦਿਆਂਗਾ। ਬੁੱਤ ਪੂਜ ਨਾਹੀ ਬੁੱਤ ਸ਼ਿਕਨ ਹਾਂ ਮੈਂ, ਜ਼ਾਲਮ ਰਾਜ ਦੇ ਕਿੰਗਰੇ ਢਾ ਦਿਆਂਗਾ। ਵਰਣ ਵੰਡ ਦੀਆਂ ਬੇੜੀਆਂ ਤੋੜ ਦਾਤਾ, ਜਿਹਨੂੰ ਸੰਤ ਸਿਪਾਹੀ ਬਣਾਉਣ ਆਇਆ, ਉਹ ਵੀ ਪੁੱਛਦੇ ਨੇ, ਉਹ ਪਾਸੇ ਜੇ ਖੜੇ ਹੋ ਕੇ ਉਹ ਵੀ ਪੁੱਛਦੇ ਨੇ ਅੱਜ ਕੌਣ ਆਇਆ। ਮਾਧੋ ਦਾਸ ਬੈਰਾਗੀ ਨੂੰ ਪਾਹੁਲ ਦੇ ਕੇ ਬੰਦਾ ਸਿੰਘ ਤੂਫਾਨ ਬਣਾ ਚੱਲਿਆ। ਪੰਥ ਵਸੇ ਮੈਂ ਉਜੜਾ ਲੱਖ ਵਾਰੀ, ਪ੍ਰਾਣਾ ਨਾਲੇ ਪਰਨ ਨਿਭਾ ਚੱਲਿਆ। ਕੁੱਲੀ ਜੁੱਲੀ ਤੇ ਗੁੱਲੀ ਨਸੀਬ ਨਹੀਂ ਸੀ, ਅਨੰਦਪੁਰ ਦੇ ਵਾਸੀ ਬਣਾ ਚੱਲਿਆ। ਸ਼ਬਦ ਗੁਰੂ ਦੇ ਲੜ ਲਾ ਖਾਲਸੇ ਨੂੰ ਜਾਂਦੀ ਵਾਰ ਦੀ ਫਤਿਹ ਬੁਲਾ ਚੱਲਿਆ। ਭੁੱਲਣਹਾਰ ਬੰਦਾ ਬਖਸ਼ਣਹਾਰ ਸਤਿਗੁਰ ਦਾਸ ਗੁਰੂ ਸਿੱਖਿਆ ਝੋਲੀ ਪਾਉਣ ਆਇਆ। ਜਿਨ੍ਹਾਂ ਵਾਸਤੇ ਸਭ ਕੁਝ ਕੁਰਬਾਨ ਕੀਤਾ, ਸਭ ਕੁਝ ਕੁਰਬਾਨ ਕੀਤਾ, ਉਹ ਵੀ ਪੁੱਛਦੇ ਨੇ ਅੱਜ ਕੌਣ ਆਇਆ, ਉਹ ਵੀ ਪੁੱਛਦੇ ਨੇ ਅੱਜ ਕੌਣ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਦਰਬਾਰਾ ਸਿੰਘ ਫ਼ੌਜੀ ਜੀ। ਰਜ਼ੀਆ ਜੀ, ਤੁਸੀਂ
ਜਿਨ੍ਹਾਂ ਨੇ ਮਾਣ ਕੀਤਾ ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ।
ਰਜ਼ੀਆ ਜੀ ਬਿਮਾਰ ਸੀ, ਕਹਿੰਦਾ ਮੈਂ ਫੇਰ ਵੀ ਹਟਦਾ ਨਹੀਂ ਜਾਊਂ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਭਾਗਾਂ ਵਾਲਾ ਦਿਨ ਹੈ ਜਿਹੜਾ ਗੁਰ ਇਤਿਹਾਸ ਦਾ ਇਹ ਪ੍ਰਵਾਹ ਚੱਲ ਰਿਹਾ ਹੈ। ਸੰਤ ਬਾਬਾ ਬਲਬੀਰ ਸਿੰਘ ਜੀ ਘੁਣਸ ਤੇ ਸੰਤ ਅਤਰ ਸਿੰਘ ਜੀ ਮਹਾਰਾਜ ਘੁਣਸਾ ਵਾਲਿਆਂ ਦੀ ਗੱਦੀ ਤੇ ਜਿਹੜੇ ਹਾਜ਼ਰ ਨੇ ਸੰਗਤ ਦੇ ਵਿੱਚ, ਤਾਂ ਇੱਕ ਗੀਤ ਕਹਿਣ ਲੱਗਿਆ, ਗੌਰ ਨਾਲ ਸੁਣਨਾ। ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਮੋਬਾਈਲ ਤੇ ਕਥਾ ਸੁਣੀ ਸੀ ਵੀ ਗੁਰੂ ਨਾਨਕ ਦੇਵ ਜੀ ਸਾਡੇ ਲਈ ਨਾਮ ਦਾ ਨਿਸ਼ਨਾਨ ਇਸ਼ਨਾਨ ਲਿਆਏ, ਉਸੇ ਦਾ ਅੱਗੇ ਵਿਸਤਾਰ। ਗੁਰੂ ਨਾਨਕ ਜੀ ਦਰਗਹਿ ਵਿੱਚੋਂ, ਗੁਰੂ ਨਾਨਕ ਜੀ ਦਰਗਹਿ ਵਿੱਚੋਂ ਨਾਮ ਦਾਨ ਇਸ਼ਨਾਨ ਲਿਆਏ। ਗੁਰੂ ਨਾਨਕ ਜੀ ਦਰਗਹਿ ਵਿੱਚੋਂ ਨਾਮ ਦਾਨ ਇਸ਼ਨਾਨ ਲਿਆਏ। ਗੁਰੂ ਨਾਨਕ ਜੀ ਦਰਗਹਿ ਵਿੱਚੋਂ ਨਾਮ ਪ੍ਰਭੂ ਦਾ ਜਪ ਕੇ ਤਨ ਮਨ ਤਕੜਾ ਹੁੰਦਾ, ਨਾਮ ਪ੍ਰਭੂ ਦਾ ਜਪ ਕੇ ਤਨ ਮਨ ਤਕੜਾ ਹੁੰਦਾ, ਮੁੱਕ ਜਾਂਦਾ ਜੋ ਮਨ ਵਿੱਚ ਪੰਜ ਦਾ ਝਗੜਾ ਹੁੰਦਾ। ਮੁੱਕ ਜਾਂਦਾ ਜੋ ਮਨ ਵਿੱਚ ਪੰਜ ਦਾ ਝਗੜਾ ਹੁੰਦਾ। ਰੱਬ ਦੇ ਰਸਤੇ ਚੱਲ ਕੇ ਜਾਂਦੇ, ਰੱਬ ਦੇ ਰਸਤੇ ਚੱਲ ਕੇ ਜਾਂਦੇ, ਵੈਰੀ ਵਿਰੋਧ ਮਿਟਾਏ। ਗੁਰੂ ਨਾਨਕ ਜੀ ਦਰਗਹਿ ਵਿੱਚੋਂ ਕੱਢ ਦਸਵੰਦ ਗਰੀਬਾਂ ਦੇ ਜੋ ਲੇਖੇ ਲਾਏ, ਕੱਢ ਦਸਵੰਦ ਗਰੀਬਾਂ ਦੇ ਜੋ ਲੇਖੇ ਲਾਏ। ਉਦਮ ਤੇ ਉਤਸ਼ਾਹ ਮਿਲੇ, ਖੁਸ਼ੀ ਵਧ ਜਾਏ। ਉਦਮ ਤੇ ਉਤਸ਼ਾਹ ਮਿਲੇ, ਖੁਸ਼ੀ ਵਧ ਜਾਏ। ਭਾਈਚਾਰਾ ਕਾਇਮ ਰਹੇ, ਭਾਈਚਾਰਾ ਕਾਇਮ ਕਰੇ, ਨਿਤ ਮੰਗਲ ਵਧਾਏ, ਨਿਤ ਮੰਗਲ ਵਧਾਏ। ਗੁਰੂ ਨਾਨਕ ਜੀ ਦਰਗਹਿ ਵਿੱਚੋਂ ਪਲ ਕੇ ਉੱਠ ਇਸ਼ਨਾਨ ਕਰ ਅੰਮ੍ਰਿਤ ਸਰ ਨਾਵੇ, ਪਲ ਕੇ ਉੱਠ ਇਸ਼ਨਾਨ ਕਰ ਅੰਮ੍ਰਿਤ ਸਰ ਨਾਵੇ। ਵੱਧਦੀ ਚਿੱਤ ਦੀ ਊਰਜਾ ਤੇ ਉਦਮ ਆਵੇ, ਵੱਧਦੀ ਚਿੱਤ ਦੀ ਊਰਜਾ ਤੇ ਉਦਮ ਆਏ। ਨਿਤ ਨਿਤ ਵਧੇ ਅਰੋਗਤਾ, ਨਿਤ ਨਿਤ ਵਧੇ ਅਰੋਗਤਾ, ਰੋਗ ਸੋਗ ਉੱਡ ਜਾਏ। ਗੁਰੂ ਨਾਨਕ ਜੀ ਦਰਗਹਿ ਵਿੱਚੋਂ ਨਾਮਦਾਨ ਇਸ਼ਨਾਨ ਲਿਆਏ। ਰਸੀਆ ਕਹੇ ਨਿਚੋੜ ਏ ਬਾਣੀ ਨੂੰ ਪੜ੍ਹ ਕੇ, ਰਸੀਆ ਕਹੇ ਨਿਚੋੜ ਏ ਬਾਣੀ ਨੂੰ ਪੜ੍ਹ ਕੇ, ਪਰ ਰੋਗੀ ਸੋਗੀ ਬਹਿ ਗਏ ਤਖਤਾਂ ਤੇ ਚੜ੍ਹ ਕੇ, ਪਰ ਰੋਗੀ ਸੋਗੀ ਬਣ ਗਏ ਤਖਤਾਂ ਰਾਜੇ ਤਖਤਾਂ ਤੇ ਚੜ੍ਹ ਕੇ। ਛੱਡ ਨੇਰਿਆਂ ਦੀ ਚਾਕਰੀ, ਛੱਡ ਨੇਰਿਆਂ ਦੀ ਚਾਕਰੀ, ਸੂਰਜ ਲਿਸ਼ਕਾਏ। ਛੱਡ ਨੇਰਿਆਂ ਦੀ ਚਾਕਰੀ, ਸੂਰਜ ਲਿਸ਼ਕਾਏ। ਗੁਰੂ ਨਾਨਕ ਜੀ ਦਰਗਹਿ ਵਿੱਚੋਂ ਨਾਮਦਾਨ ਇਸ਼ਨਾਨ ਲਿਆਏ।
ਗੁਰੂ ਨਾਨਕ ਜੀ ਦਰਗਹਿ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਤਾਂ ਇਹ ਕਿਹਾ ਸੀ, ਮੈਂ ਕਿਹਾ ਢਿੱਲਾ ਤੂੰ ਰਹਿਣ ਦੇ, ਹਾਜ਼ਰੀ ਤੇਰੀ ਲਾ ਦਿਆਂਗੇ, ਪਰ ਵਾਹਿਗੁਰੂ ਨਾਲ ਪ੍ਰੇਮ ਕਰਮ ਸਿੰਘ ਰਸੀਏ ਤੋਂ ਚੱਲਿਆ ਹੋਇਆ ਕਿੱਥੇ ਰੁਕਦਾ ਹੈ, ਗੁਰਜਿੰਦਰ ਸਿੰਘ ਕੋਲ ਆ ਗਿਆ। ਆਖਰ ਵਿੱਚ ਆਪਾਂ ਕਵੀਸ਼ਰੀ ਜਥਾ, ਟੱਲੇ ਵਾਲੀਆਂ ਦਾ ਕਵੀਸ਼ਰੀ ਜਥਾ, ਡਾਕਟਰ ਸੰਪੂਰਨ ਸਿੰਘ, ਡਾਕਟਰ ਅਮਨਦੀਪ ਸਿੰਘ ਤੇ ਦਰਸ਼ਨ ਸਿੰਘ ਗੁਰੂ, ਉਹ ਆਪਣਾ ਪ੍ਰਸੰਗ ਪੇਸ਼ ਕਰਨਗੇ। ਆਓ ਜੀ ਡਾਕਟਰ ਸਾਹਿਬ।
ਲੋਕ ਜਿਨ੍ਹਾਂ ਨੂੰ ਸ਼ੂਦਰ ਕਹਿੰਦੇ, ਪੂਜਣ ਯੋਗ ਠਹਿਰਾਊਂਗਾ। ਆ ਭੋਲੇ ਭਾਲੇ ਲੋਕਾਂ ਨੂੰ ਵੀ ਵੱਡੇ ਵਿਦਵਾਨ ਬਣਾਊਂਗਾ। ਉਸ ਕਲਮਾ ਵੰਡਣ ਵਾਲੇ ਗੁਰੂ, ਉਸ ਕ੍ਰਾਂਤੀਕਾਰੀ ਗੁਰੂ ਦਾ ਬੁਲੰਦ ਕੀਤਾ ਜੈਕਾਰਾ ਬੁਲਾਓ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰਾ ਭਾਰਤ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਮਨਾ ਰਿਹਾ। ਸਾਡੀ ਪਹਿਲੀ ਰਚਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਹੈ। ਦਰਸ਼ਨ ਸਿੰਘ ਗੁਰੂ, ਨਾਵਲਕਾਰ, ਕਹਾਣੀਕਾਰ, ਕਵੀ, ਰਿਟਾਇਰ ਸਦਰ ਕਾਨੂੰਗੋ, ਦਾਸ ਦਾ ਬੇਟਾ ਡਾਕਟਰ ਅਮਨਦੀਪ ਸਿੰਘ ਟੱਲੇਵਾਲੀਆ, ਦਾਸ ਡਾਕਟਰ ਸਪੂਰਨ ਸਿੰਘ ਟੱਲੇਵਾਲੀ ਦਾ ਕਵਿਸ਼ਰੀ ਜਥਾ ਹੈ ਇੰਜ ਬਿਆਨ ਕਰਦਾ ਬਈ।
ਜਦ ਲੋਕਾਂ ਤੋਂ ਜਿਉਣ ਦਾ ਖੋਹਦੇ ਸੀ ਅਧਿਕਾਰ, ਰੱਖਿਆ ਕੀਤੀ ਗੁਰਾਂ ਨੇ ਸੀਸ ਆਪਣਾ ਵਾਰ।
ਕਿਰਪਾ ਰਾਮ ਦੱਤ ਮਟਣ ਨਿਵਾਸੀ ਲੈ ਕੇ ਵਫਦ ਨੂੰ ਆਇਆ, ਗੁਰੂ ਸਾਹਿਬ ਦੇ ਕੋਲ ਅਨੰਦਪੁਰ ਆ ਕੇ ਦਰਦ ਸੁਣਾਇਆ।
ਹੱਕ ਨਹੀਂ ਕੋਈ ਜਿਉਣ ਦਾ ਸਾਡਾ, ਰਹੀਏ ਹੌਕੇ ਭਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਔਰੰਗਜ਼ੇਬ ਤਲਵਾਰ ਨਾ ਸਾਨੂੰ ਮੁਸਲਮਾਨ ਬਣਾਵੇ, ਨਾ ਸਾਡੀ ਫਰਿਆਦ ਕੋਈ ਸੁਣਦਾ, ਲੋਕ ਕਿੱਧਰ ਨੂੰ ਜਾਵੇ।
ਸਹਿਮੇ ਰਹਿੰਦੇ ਜ਼ਾਲਮ ਕੋਲੋਂ ਪਲ ਪਲ ਰਹੀਏ ਮਰਦੇ, ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਜ਼ੁਲਮ ਨੂੰ ਕਰਨਾ, ਜ਼ੁਲਮ ਨੂੰ ਸਹਿਣਾ, ਦੋਵੇਂ ਪਾਪ ਬਰਾਬਰ। ਸਭ ਨੂੰ ਆਜ਼ਾਦ ਜਿਉਣ ਦਾ ਹੱਕ ਹੈ, ਨਾ ਕੋਈ ਰਾਜਾ ਨਾਬਰ।
ਕਹਿਣ ਗੁਰੂ ਜੀ ਪੰਡਤਾਂ ਤਾਈਂ, ਕਿਉਂ ਜ਼ਾਲਮ ਤੋਂ ਡਰਦੇ? ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਜਾਓ ਸੁਨੇਹਾ ਦਿਓ ਰਾਜੇ ਨੂੰ, ਸਾਡਾ ਗੁਰੂ ਮਨਾ ਲਓ, ਅਸੀਂ ਸਲਾਮ ਕਬੂਲ ਕਰਾਂਗੇ, ਭਾਵੇਂ ਕਸਮ ਪਵਾ ਲਓ।
ਪੰਡਤਾਂ ਦੇ ਚਿਹਰੇ ਸਨ ਖਿੜ ਗਏ, ਗੱਲ ਗੁਰੂ ਜਦ ਕਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਨਾ ਭੈ ਦੇਣਾ ਨਾ ਭੈ ਮੰਨਣਾ, ਕਹਿਣ ਗੁਰੂ ਜੀ ਖੜ ਕੇ, ਮੁਗਲਾਂ ਦੇ ਕੋਤਵਾਲ ਗੁਰੂ ਨੂੰ ਲੈ ਗਏ ਦਿੱਲੀ ਫੜ ਕੇ।
ਹੋਰਾਂ ਦੇ ਦੁੱਖ ਦਰਦ ਸੂਰਮੇ ਆਪਣੇ ਸਿਰ ਤੇ ਜਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਹੁਕਮ ਦਿੱਲੀ ਤੋਂ ਹੋਇਆ ਕਰਿਓ ਕਰਾਮਾਤ ਕੋਈ ਭਾਰੀ, ਜਾਂ ਇਸਲਾਮ ਕਬੂਲ ਕਰੋ ਜਾਂ ਸਿਰ ਵਾਰਨ ਦੀ ਤਿਆਰੀ।
ਕਰਾਮਾਤ ਦਾ ਖੰਡਨ ਕੀਤਾ, ਨਹੀਂ ਮੌਤ ਤੋਂ ਡਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਮਤੀ ਦਾਸ ਤੇ ਸਤੀ ਦਾਸ ਜੀ, ਤੀਜਾ ਭਾਈ ਦਿਆਲਾ, ਝੱਲ ਤਸੀਹੇ ਪਾਈ ਸ਼ਹੀਦੀ, ਵੇਖ ਇਤਿਹਾਸ ਹਵਾਲਾ।
ਠੱਲ ਜ਼ੁਲਮ ਨੂੰ ਪਾਉਣ ਦੀ ਖਾਤਰ ਅੱਗ ਦਾ ਸਾਗਰ ਤਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਦੇ ਕੇ ਆਪਣਾ ਸੀਸ ਗੁਰਾਂ ਨੇ ਹਿੰਦੂ ਧਰਮ ਬਚਾਇਆ, ਡਰੇ ਨਹੀਂ ਉਹ ਮੌਤ ਦੇ ਕੋਲੋਂ, ਮੌਤ ਨੂੰ ਸਗੋਂ ਡਰਾਇਆ।
ਟੱਲੇ ਵਾਲੀਏ ਉਸ ਗੁਰੂ ਦੇ ਚਰਨਾਂ ਵਿੱਚ ਸਿਰ ਧਰਦੇ, ਹਾਂ ਬਈ ਚਰਨਾਂ ਵਿੱਚ ਸਿਰ ਧਰਦੇ। ਲੋਕਾਂ ਦੇ ਹੱਕਾਂ ਦੀ ਗੱਲ ਗੁਰੂ ਤੇਗ ਬਹਾਦਰ ਕਰਦੇ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਮਹਿਸੂਸ ਕੀਤਾ ਕਿ ਜ਼ੁਲਮ ਦਾ ਮੁਕਾਬਲਾ ਕਰਦੇ ਪਹਿਲਾਂ ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬਹਿ ਕੇ ਤੇਰਾ ਭਾਣਾ ਮਿੱਠਾ ਲੱਗਦੇ ਕਹਿੰਦੇ ਸ਼ਹੀਦੀ ਪ੍ਰਾਪਤ ਕਰ ਗਏ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਚਾਂਦਨੀ ਚੌਕ ਸੀਸ ਵਾਰ ਗਏ, ਤਾਂ ਗੁਰੂ ਸਾਹਿਬ ਨੂੰ ਤਾਂ ਉੱਪਰੋਂ ਕੋਈ ਆਕਾਸ਼ਬਾਣੀ ਹੋਈ। ਗੁਰੂ ਸਾਹਿਬ ਨੇ ਉਸ ਵੇਲੇ ਇੱਕ ਸੁਪਨਾ ਲਿਆ। ਕੀ ਸੁਪਨਾ ਸੀ? ਫੌਜਾਂ ਦਾ ਮੁਕਾਬਲਾ ਫੌਜਾਂ ਨਾਲ ਕਰਨ ਦੀ ਲੋੜ ਆ, ਮੈਂ ਐਸਾ ਖਾਲਸਾ ਸਜਾਊਂਗਾ ਜਿਹੜਾ ਲੱਖਾਂ ਵਿੱਚ ਨਿਰਾਲਾ ਦਿਸੇ। ਉਸ ਵੇਲੇ ਦੇ ਸੁਪਨੇ ਨੂੰ ਟੱਲੇ ਵਾਲੀਆ ਕਵਿਸ਼ਰੀ ਜਥਾ ਹੈ ਇੰਜ ਬਿਆਨ ਕਰਦਾ ਵੇ।
ਖਾਲਸ ਤੋਂ ਹੈ ਖਾਲਸਾ ਕਿਰਤ ਦਾ ਪਹਿਰੇਦਾਰ, ਨਿਰਧਨ ਨੂੰ ਗਲ ਲਾਵਣਾ ਜ਼ਾਲਮ ਲਈ ਲਲਕਾਰ।
ਨਾਮ ਜਪਾਂਗੇ ਤੇ ਕਿਰਤ ਕਮਾਵਾਂਗੇ,
ਨਾਮ ਜਪਾਂਗੇ ਤੇ ਕਿਰਤ ਕਮਾਵਾਂਗੇ,
ਵੰਡ ਛਕਣੇ ਦੀ ਰੀਤ ਨੂੰ ਨਿਭਾਵਾਂਗੇ।
ਵੰਡ ਛਕਣੇ ਦੀ ਰੀਤ ਨੂੰ ਨਿਭਾਵਾਂਗੇ।
ਨਹੀਂ ਡਰਾਂਗੇ, ਨਹੀਂ ਡਰਾਂਗੇ, ਨਹੀਂ ਡਰਾਂਗੇ, ਨਾ ਕਿਸੇ ਨੂੰ ਡਰਾਵਾਂਗੇ।
ਨਹੀਂ ਡਰਾਂਗੇ, ਨਹੀਂ ਡਰਾਂਗੇ, ਨਾ ਕਿਸੇ ਨੂੰ ਡਰਾਵਾਂਗੇ।
ਹੋਵੇ ਕਾਮਿਆਂ ਦਾ ਸਦਾ ਇੱਥੇ ਰਾਜ ਖਾਲਸਾ ਐਸਾ ਸੁੰਦਰ,
ਐਸਾ ਸੁੰਦਰ ਸਜਾਵਾਂਗੇ ਸਮਾਜ ਖਾਲਸਾ ਐਸਾ ਸੁੰਦਰ।
ਕੱਚੀ ਪਿੱਲੀ ਕੰਧ ਜਾਤਾਂ ਵਾਲੀ ਢਾਵਾਂਗੇ,
ਕੱਚੀ ਪਿੱਲੀ ਕੰਧ ਜਾਤਾਂ ਵਾਲੀ ਢਾਵਾਂਗੇ,
ਤੇ ਦੱਬੇ ਲੋਕਾਂ ਤਾਈਂ ਰਾਜ ਤੇ ਬਿਠਾਵਾਂਗੇ।
ਦੱਬੇ ਲੋਕਾਂ ਤਾਈਂ ਰਾਜ ਤੇ ਬਿਠਾਵਾਂਗੇ।
ਸਿਰ ਸੀਰੀਆਂ ਦੇ,
ਸਿਰ ਸੀਰੀਆਂ ਦੇ,
ਸਿਰ ਸੀਰੀਆਂ ਦੇ ਸਤਰ ਚਲਾਵਾਂਗੇ,
ਸਿਰ ਸੀਰੀਆਂ ਦੇ ਛਤਰ ਝੁਲਾਵਾਂਗੇ।
ਤੋੜ ਦੇਵਾਂਗੇ ਜੋ ਘਟੀਆ ਰਿਵਾਜ ਖਾਲਸਾ ਐਸਾ ਸੁੰਦਰ,
ਐਸਾ ਸੁੰਦਰ ਸਜਾਵਾਂਗੇ ਸਮਾਜ ਖਾਲਸਾ ਐਸਾ ਸੁੰਦਰ।
ਸਾਡੀ ਧਰਮਾਂ ਦੇ ਨਾਲ ਨਾ ਕੋਈ ਜੰਗ ਹੈ,
ਸਾਡੀ ਧਰਮਾਂ ਦੇ ਨਾਲ ਨਾ ਕੋਈ ਜੰਗ ਹੈ,
ਲਹੂ ਸਾਰਿਆਂ ਦਾ ਇੱਕੋ ਲਾਲ ਰੰਗ ਹੈ।
ਲਹੂ ਸਾਰਿਆਂ ਦਾ ਇੱਕੋ ਲਾਲ ਰੰਗ ਹੈ।
ਅਸੀਂ ਦੱਸਣਾ ਅਸੀਂ ਦੱਸਣਾ ਅਸੀਂ ਦੱਸਣਾ ਜਿਉਣ ਵਾਲਾ ਢੰਗ ਹੈ,
ਅਸੀਂ ਦੱਸਣਾ, ਅਸੀਂ ਦੱਸਣਾ ਜਿਉਣ ਵਾਲਾ ਢੰਗ ਹੈ।
ਨਵੇਂ ਯੁੱਗ ਵਾਲਾ ਕਰੂਗਾ ਆਗਾਜ਼ ਖਾਲਸਾ ਐਸਾ ਸੁੰਦਰ।
ਐਸਾ ਸੁੰਦਰ ਸਜਾਵਾਂਗੇ ਸਮਾਜ ਖਾਲਸਾ ਐਸਾ ਸੁੰਦਰ।
ਕੁੱਲੀ ਆਪਣੇ ਨਸੀਬ ਆਪ ਘੜੂਗੀ,
ਕੁੱਲੀ ਆਪਣੇ ਨਸੀਬ ਆਪ ਘੜੂਗੀ,
ਜਦੋਂ ਅੱਖਰ ਆਜ਼ਾਦੀ ਵਾਲੇ ਪੜੂਗੀ।
ਜਦੋਂ ਅੱਖਰ ਆਜ਼ਾਦੀ ਵਾਲੇ
ਹੱਕਾਂ ਵਾਸਤੇ,
ਹੱਕਾਂ ਵਾਸਤੇ,
ਹੱਕਾਂ ਵਾਸਤੇ ਮੈਦਾਨ ਵਿੱਚ ਲੜੂਗੀ,
ਹੱਕਾਂ ਵਾਸਤੇ ਮੈਦਾਨ ਵਿੱਚ ਲੜੂਗੀ।
ਹਰ ਜਾਣੇ ਚਿੜੀਆਂ ਦੇ ਕੋਲੋਂ ਬਾਜ ਖਾਲਸਾ ਐਸਾ ਸੁੰਦਰ,
ਐਸਾ ਸੁੰਦਰ ਸਜਾਵਾਂਗੇ ਸਮਾਜ ਖਾਲਸਾ ਐਸਾ ਸੁੰਦਰ।
ਮਾਰ ਧਾੜ ਦੇ ਰਿਵਾਜਾਂ ਨੂੰ ਹਟਾਵਾਂਗੇ,
ਮਾਰ ਧਾੜ ਦੇ ਰਿਵਾਜਾਂ ਨੂੰ ਹਟਾਵਾਂਗੇ।
ਰਾਖੀ ਕਿਰਤ ਦੀ ਕਰਨੀ ਸਿਖਾਵਾਂਗੇ,
ਰਾਖੀ ਕਿਰਤ ਦੀ ਕਰਨੀ ਸਿਖਾਵਾਂਗੇ।
ਝੰਡੇ ਖਾਲਸੇ ਦੇ,
ਝੰਡੇ ਖਾਲਸੇ ਦੇ,
ਝੰਡੇ ਖਾਲਸੇ ਦੇ ਜੱਗ ਤੇ ਚਲਾਵਾਂਗੇ,
ਝੰਡੇ ਖਾਲਸੇ ਦੇ ਜੱਗ ਤੇ ਝੁਲਾਵਾਂਗੇ।
ਚੱਲੇ ਬਾਲ ਵੱਜੂ ਜਿੱਤ ਵਾਲਾ ਸਾਜ ਖਾਲਸਾ ਐਸਾ ਸੁੰਦਰ,
ਐਸਾ ਸੁੰਦਰ ਸਜਾਵਾਂਗੇ ਸਮਾਜ ਖਾਲਸਾ ਐਸਾ ਸੁੰਦਰ, ਐਸਾ ਸੁੰਦਰ ਸਜਾਵਾਂਗੇ ਸਮਾਜ ਖਾਲਸਾ ਐਸਾ ਸੁੰਦਰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ।